ਮੈਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਅੱਜ ਲੈਂਡ ਪੂਲਿੰਗ ਪਾਲਿਸੀ ਤੇ ਆਏ ਫੈਸਲੇ ਦਾ ਸਵਾਗਤ ਕਰਦਾ। ਬੜਾ ਸਪਸ਼ਟ ਹੈ ਕਿ ਕਿਸ ਅੰਨ੍ਹੇਵਾਹ ਤਰੀਕੇ ਦੇ ਨਾਲ ਪੰਜਾਬ ਸਰਕਾਰ ਨੇ ਲੁੱਟ ਨੂੰ ਸਾਹਮਣੇ ਰੱਖ ਕੇ ਇਹ ਪਾਲਿਸੀ ਡਰਾਫਟ ਕੀਤੀ ਸੀ। ਕੱਲ੍ਹ ਪਹਿਲੇ ਦਿਨ ਹੀ ਹਾਈ ਕੋਰਟ ਨੇ ਇੱਕ ਦਿਨ ਵਾਸਤੇ ਸਟੇ ਕੀਤਾ ਸੀ, ਅੱਜ ਚਾਰ ਹਫ਼ਤਿਆਂ ਵਾਸਤੇ ਹੋਰ ਸਟੇ ਕਰ ਦਿੱਤਾ। ਪਰ ਅਫਸੋਸ ਇਸ ਗੱਲ ਦਾ ਹੈ ਕਿ ਸਾਰਾ ਪੰਜਾਬ ਤਰਾਹ ਤਰਾਹ ਕਰ ਰਿਹਾ ਕਿ ਇਹ ਪਾਲਿਸੀ ਵਾਪਸ ਹੋ। ਧਰਨੇ ਹੋ ਰਹੇ ਆ, ਮੁਜ਼ਾਹਰੇ ਹੋ ਰਹੇ ਆ, ਪਰ ਫਿਰ ਵੀ ਸਰਕਾਰ ਨੇ ਜਿਹੜਾ ਦਿੱਲੀ ਵਾਲਿਆਂ ਦਾ ਦਬਾਅ ਸੀ, ਸਰਕਾਰ ਦੇ ਵਕੀਲਾਂ ਨੇ ਕੋਰਟ ਦੇ ਵਿੱਚ ਕੋਸ਼ਿਸ਼ ਕੀਤੀ ਹੈ ਕਿ ਕਿਸੇ ਤਰੀਕੇ ਇਹ ਪਾਲਿਸੀ ਜਿਹੜੀ ਹੈ ਇਹਨੂੰ ਲਾਗੂ ਕੀਤਾ ਜਾ ਸਕੇ। ਇਹ ਤਾਂ ਅਦਾਲਤ ਦੀ ਮਿਹਰਬਾਨੀ ਹੈ ਕਿ ਉਹਨਾਂ ਨੇ ਸਰਕਾਰ ਦੀ ਜਿਹੜੀ ਮਨਸ਼ਾ ਨੂੰ ਸਮਝਦਿਆਂ ਹੋਇਆਂ ਬਹੁਤ ਵੱਡਾ ਪਹਿਰਾ ਦਿੱਤਾ ਔਰ ਚਾਰ ਹਫ਼ਤੇ ਵਾਸਤੇ ਇਹਨੂੰ ਸਟੇ ਕਰ ਦਿੱਤਾ। ਹੁਣ ਦੇਖਣਾ ਹੈ ਕਿ ਭਗਵੰਤ ਮਾਨ ਹੋਰਾਂ ਦੀ ਸਰਕਾਰ ਨੂੰ ਇਸ ਫੈਸਲੇ ਜਿਹੜਾ ਅਦਾਲਤ ਨੇ ਕੀਤਾ, ਇਹਨੂੰ ਸਮਝਣ ਦੀ ਕੋਸ਼ਿਸ਼ ਕਰਦੀ ਹੈ ਕਿ ਨਹੀਂ ਕਰਦੀ। ਪਰ ਸਾਨੂੰ ਲੱਗਦਾ ਦਿੱਲੀ ਵਾਲਿਆਂ ਦਾ ਦਬਾਅ ਪਏਗਾ ਤੇ ਇਹ ਹਾਲੇ ਸੁਪਰੀਮ ਕੋਰਟ 'ਚ ਜਾਣਗੇ। ਪਰ ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਇਹ ਪਾਲਿਸੀ ਲਾਗੂ ਨਹੀਂ ਹੋ ਸਕਦੀ, ਕਿਉਂਕਿ ਇਹ ਪੰਜਾਬ ਨੂੰ, ਪੰਜਾਬੀਅਤ ਨੂੰ, ਉਹਦੀ ਪਹਿਚਾਨ ਨੂੰ, ਉਹਦੀ ਆਰਥਿਕ ਤੌਰ ਦੇ ਉੱਤੇ ਕਿਸਾਨ ਨੂੰ ਤੇ ਮਜ਼ਦੂਰ ਨੂੰ ਖਤਮ ਕਰਨ ਵਾਲੀ ਪਾਲਿਸੀ ਹੈ। ਇਸ ਕਰਕੇ ਭਾਵੇਂ ਅਦਾਲਤਾਂ ਇਹਨੂੰ ਰੱਦ ਕਰ ਦੇਣ ਤੇ ਬਹੁਤ ਅੱਛੀ ਗੱਲ ਹੈ, ਨਹੀਂ ਤਾਂ ਪੰਜਾਬ ਦੀ ਜਨਤਾ ਤੇ ਜਿਵੇਂ ਸ਼੍ਰੋਮਣੀ ਅਕਾਲੀ ਦਲ ਨੇ ਮੋਰਚਾ ਲਾਉਣ ਦਾ ਐਲਾਨ ਕੀਤਾ, ਅਸੀਂ ਇਸ ਪਾਲਿਸੀ ਨੂੰ ਰੱਦ ਕਰਨ ਲਈ ਸਰਕਾਰ ਨੂੰ ਮਜਬੂਰ ਕਰਦੇ ਹਾਂ।